ਅੱਜ ਦੇ ਪਾਵਨ ਹੁਕਮਨਾਮੇ ਵਿੱਚ ਗੁਰੂ ਸਾਹਿਬ ਸਮਝਾਉਂਦੇ ਨੇ ਕਿ ਸੱਚੇ ਰੱਬ ਦੇ ਨਾਲ ਜਦੋਂ ਮੇਲ ਹੁੰਦਾ ਹੈ ਤਾਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਜਿਹੇ ਵੈਰੀਆਂ ਦੇ ਡਰ ਤੋਂ ਬਚਣ ਲਈ ਕੋਈ ਹੋਰ ਥਾਂ ਲੱਭਣ ਦੀ ਲੋੜ ਨਹੀਂ। ਨਾ ਹੀ ਸਾਡੇ ਨਗਰ ਦੇ ਪ੍ਰਧਾਨ, ਨਾ ਕੋਈ ਧਰਮ ਦੇ ਆਗੂ ਤੇ ਨਾ ਕੋਈ ਸਰਕਾਰੀ ਲੀਡਰ ਨੂੰ ਇਹਦਾ ਗਿਆਨ ਹੈ ਕਿ ਕਾਮ ਆਦਿਕ ਵੈਰੀਆਂ ਨੂੰ ਕਿਵੇਂ ਖਤਮ ਕਰਨਾ ਹੈ। ਇਹ ਸਿਰਫ ਰੱਬ ਨੂੰ ਮਿਲ ਕੇ ਹੀ ਪਤਾ ਲੱਗਦਾ ਹੈ। ਗੁਰੂ ਨੂੰ ਮਿਲ ਕੇ ਸਾਡੇ ਵਿਕਾਰ ਦੂਰ ਹੋ ਜਾਂਦੇ ਨੇ। ਉਸ ਰੱਬ ਦੇ ਦਰ ਵਿੱਚ ਮਾਲਿਕ ਤੇ ਨੌਕਰ ਨੂੰ ਇੱਕੋ ਨਜ਼ਰ ਨਾਲ ਵੇਖਿਆ ਜਾਂਦਾ ਹੈ। ਉਹ ਰੱਬ ਸਾਰਿਆਂ ਦੇ ਦਿਲ ਦੀ ਗੱਲ ਜਾਣਦਾ ਹੈ ਤੇ ਸਾਡੇ ਬੋਲਣ ਤੋਂ ਪਹਿਲਾਂ ਹੀ ਉਸ ਨੂੰ ਸਮਝ ਲੈਂਦਾ ਹੈ। ਜਦੋਂ ਅਸੀਂ ਰੱਬ ਦੀ ਵਡਿਆਈ ਕਰਦੇ ਹਾਂ ਤਾਂ ਉਹਦਾ ਪ੍ਰਭਾਵ ਸਾਡੇ ਉੱਤੇ ਪੈਂਦਾ ਹੈ। ਰੱਬ ਨੂੰ ਮਿਲਣ ਲਈ ਕੋਈ ਚਾਲਾਕੀ ਨਹੀਂ ਕੀਤੀ ਜਾ ਸਕਦੀ।
ਹੇ ਨਾਨਕ, ਜੇ ਰੱਬ ਨੂੰ ਮਿਲਣਾ ਹੈ ਤੇ ਆਪਣਾ ਆਪ ਗਵਾ ਕੇ ਉਸ ਨੂੰ ਮਿਲ।